ਅੰਕਾਰ ਵਾਹਿਗੁਰੂ ਜੀ ਕੀ ਫਤਿਹ ਸਿਰੇ ਭਗਵਤੀ ਜੀ ਸੁਹਾਏ ਵਾਹਿ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਜਸਵੀ ਪ੍ਰਥਮ ਭਗਵਤੀ ਸਮਰ ਕਾਇ ਗੁਰੂ ਨਾਨਕ ਲਾਇਂਤੇ ਆਏ ਮੇਂ ਅੰਗਦ ਗੁਰ ਤੇ ਅਮਰਦਾਸ ਰਾਮ ਜਸੈ ਹੋਇ ਸੁਹਾਏ ਅਰਜਨ ਹਰ ਗੋਬਿੰਦ ਨਾ ਸਿਮਰਉ ਸ੍ਰੀ ਹਰਿ ਦਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਸ ਮਿਠੇ ਸਬਦੁ ਫਜਾਏ ਇਕ ਬਹਾਦਰ ਸਿਮਰਿਆ ਹੈ ਘਰ ਨਾ ਨਿਦਿਆ ਬੈਠਾਇ ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲਨੇ ਨਜਾਂ ਪਿਆਰਿਆਂ ਚੌਹਾਰ ਸਾਹਿਬ ਜਾਬਿਆਂ ਚਾਲੀਆਂ ਮੁਕਤੇ ਆ ਹਾਠੀਆਂ ਜਾਪੀਆਂ ਤਾਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕੇ ਆ ਦੇਗ ਚਲਾਈ ਤੇ ਨਵਾ ਹੀ ਦੇਖ ਕੇ ਅਨਰਥ ਕੀਤਾ ਤੇਰਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬਾਲਾ ਜੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ-ਬੰਦ ਕਟਾਈ ਖੋਪਰੀਆਂ ਲਵਾਈਆਂ ਚਰਖੜੀਆਂ ਤੇ ਚੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰੇ ਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੇ ਜਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬਲੋ ਜੀ ਸਮਝਾ ਤਖਤ ਹੰ ਸਰਬੱਤ ਗੁਰਦੁਆਰੇ ਨਾ ਧਿਆਨ ਧਰ ਕੇ ਵਾਹਿਗੁਰੂ ਪਰਿਚਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੇ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤਿਆਵੀ ਚਿਤਿਆ ਮਨ ਕਾ ਸਦਕਾਰ ਸਰਬ ਸੁਖ ਹੋਵੇ ਜਹਾਂ ਜਾਂ ਖਾਲਸਾ ਜੀ ਸਾਹਿਬ ਤਹਾਂ ਤਮਾਰੇ ਛਿਆ ਰੇ ਲਾਇਤ ਵੇਕ ਤੇਗਤਾ ਗੁਰਦ ਕੀ ਪਾਇ ਜਪਨਥ ਕੇ ਜੇਤ ਸ਼੍ਰੀ ਸਭ ਜੀ ਸਾਹਾਏ ਖਾਲਸੇ ਜੀ ਕੇ ਬੋਲ ਬਾਲੇ ਬੋਲੋ ਨੇ ਸਿਖਾਂ ਨੂੰ ਸਿੱਖੀਦਾਨ ਕੇ ਸਦਾਨ ਗਹਿਤ ਦਾਨ ਬਿਵੇਕਦਾਨ ਵਿੱਚ ਸਾਹਾਦਾਨ ਪਰੋਸਾਦਾਨ ਦਾਮਨ ਸਰਦਾਨ ਨਾਮਦਾਨ ਸ਼੍ਰੀ ਅਮਰਿਤ ਸਮੇ ਦੇ ਦਰਸ਼ਣੀ ਸ਼ਨਾਰ ਚੌਂਕੀਆਂ ਝਾਂਡੇ ਬੁੰਗੇ ਜੁਗੋ ਜੁਗ ਅਡਾਲ ਧਰਮ ਕਾ ਜੈਕਾਰ ਭੋਲ ਦੇ ਸਿੱਖਾਂ ਦਾ ਮਾਨਣੀ ਮਾ ਮਾਤੇ ਉੱਚੀ ਮਤ ਪਾਦਾ ਰਾਖਾ ਭਵਾਏ ਗੁਰੂ ਇਹ ਆਕਾਰ ਪਖੇ ਆਪਣੇ ਪੰਥ ਦੇ ਸਦਾ ਸਹਾਈ ਦਾ ਤਾਰ ਜਿਓ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨਵੇਂ ਛੋੜਿਆ ਗਿਆ ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਣ ਖਾਲਸਾ ਜੀ ਨੂੰ ਬਖਸ਼ੋ ਏ ਨਿਮਾਣਿਆਂ ਦੇ ਮਾਨ ਨਿਤਾਣਿਆਂ ਦੇ ਤਾਣ ਜਿਉਟਿਆਂ ਦੀ ਊਟ ਸੱਚੇ ਪਿਤਾ ਵਾਹਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਹਜ਼ੂਰ ਅਰਦਾਸ ਬੇਨਤੀ ਹੈ ਆਪ ਜੀ ਦੀ ਕਿਰਪਾ ਰਹਿਮਤ ਸਦਕਾ ਚਾਰ ਪਹਿਰ ਰੈਨ ਸੁਖ ਆਨੰਦ ਨਾਲ ਬਤੀਤ ਹੋਈ ਹੈ ਚਾਰ ਪਹਿਰ ਦਿਨ ਆਪ ਜੀ ਦੇ ਬਾਣੇ ਅੰਦਰ ਸੁਖ ਆਨੰਦ ਨਾਲ ਬਤੀਤ ਕਰਵਾਉਣਾ ਅਮਰ ਸ਼ਹੀਦ ਧਾਨ ਧਾਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਵਿਖੇ ਪਾਵਨ ਦਰਬਾਰੇ ਅੰਦਰ ਆਪ ਜੀ ਦੇ ਸੁੰਦਰ ਸਿੰਘਾਸਣ ਸਜਾਏ ਗਏ ਹਨ ਆਪ ਜੀ ਪ੍ਰਕਾਸ਼ਮਾਨ ਹੋ ਕੇ ਸੰਗਤ ਨੂੰ ਦਰਸ਼ਕਦਾਰੇ ਬਖਸ਼ੇ ਹੋਏ ਪਾਵਨ ਹੁਕਮਨਾਮਾ ਬਿਸ਼ਕੇ ਨੇ ਹਾਲ ਕਰੋ ਸਰਬੱਤ ਸੰਗਤ ਦੀਆਂ ਹਾਜ਼ਰੀਆਂ ਥਿਲ ਫੁਲ ਪੇਟਾਵਾਂ ਦਾ ਤੇ ਪਰਵਾਦ ਕਰਨੀਆਂ ਸਤਿਗੁਰੂ ਜੀਓ ਕਰੋ ਕਿਰਪਾ ਆਪ ਜੀ ਦਾ ਪਾਵਨ ਸਰੂਪ ਸੋ ਖਾਸੜ ਅਸਥਾਨਾ ਤੋਂ ਪ੍ਰਕਾਸ਼ ਅਸਥਾਨ ਤੱਕ ਲੈ ਜਾਣ ਦੀ ਆਗਿਆ ਬਖਸ਼ੋ ਜੀ ਅੰਰਸਤੇ ਦੀ ਬਾਦ ਕਾਦੇ ਅੰਗ ਸੰਸਹਾਰ ਹੀ ਹੋਣਾ ਸੇ ਪਿਆਰੇ ਮੇਲ ਜਿਨਾ ਮਰੇ ਆ ਤੇਰਾ ਨਾਮ ਚੇਤਿਆ ਵੇ ਨਾਮ ਤੇ ਨਾਮ ਚਾਤੀ ਕਰਾ ਤੇਰੇ ਭਾਰੇ ਸਰਬਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋ i good